ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਔਤਾਂ ਵਾਲੀ ਦੇ ਵਿੱਚ ਪਹੁੰਚੇ ਹੈਗੇ। ਇਹ ਪਿੰਡ ਅਕਲੀਆ ਤਲਵੰਡੀ ਦੇ ਕੋਲੇ ਰਹਿ ਜਾਂਦਾ। ਇੱਕ ਵਾਰ ਜਿਹੜੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆਪਾਂ ਉਹਦੇ ਤੇ ਨਿਗਾਹ ਮਰਵਾ ਦਈਏ। ਇਹ ਪਿੰਡ ਤਲਵੰਡੀ ਸਾਬੋ ਤੋਂ ਜਦੋਂ ਆਪਾਂ ਮਾਨਸਾ ਨੂੰ ਜਾਂਦੇ ਆ ਨਾ, ਤੇ ਉਸ ਰੋਡ ਦੇ ਉੱਤੋਂ 3 ਕਿਲੋਮੀਟਰ ਪਿੱਛੇ ਪਿੰਡ ਰਹਿ ਜਾਂਦਾ ਇਹ। ਤੇ ਪੂਰੀ ਜਾਣਕਾਰੀ ਆਪਾਂ ਜਿਹੜੀ ਹੈਗੀ ਆ, ਆਹ ਝੋਟੀ ਜਿਹੜੀ ਬਹੁਤ ਸੋਹਣੀ ਝੋਟੀ ਆ, ਤੁਸੀਂ ਦੇਖ ਲਓ ਥੱਲੋਂ ਵੀ ਬਹੁਤ ਸਾਫ਼ ਆ। ਤੇ ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ, ਸਾਰੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਆਪਦਾ ਨਾਮ ਦੱਸੋਗੇ?
ਨਾਮ ਲਾਭ ਸਿੰਘ।
ਲਾਭ ਸਿੰਘ। ਤੇ ਮੈਨੂੰ ਐਂ ਲੱਗਦਾ ਬਾਈ ਨੂੰ ਫੌਜੀ ਵੀ ਕਹਿ ਦਿੰਦੇ ਆ ਹਨਾ ਪਿੰਡ ਦੇ ਵਿੱਚ।
ਹਾਂ।
ਠੀਕ ਹੈ ਬਾਈ ਲਾਭ, ਜਿਵੇਂ ਆਪਾਂ ਗੱਲ ਕਰਾਂਗੇ ਆਪਣੇ ਪਿੰਡ ਦੀ ਹਨਾ, ਪਿੰਡ ਮੈਂ ਪਹਿਲਾਂ ਵੀ ਦੱਸਿਆ, ਤੇ ਮਾੜਾ ਜਿਹਾ ਦਰਸ਼ਕਾਂ ਨੂੰ ਤੁਸੀਂ ਵੀ ਦੱਸ ਦਿਓ।
ਪਿੰਡ ਆਪਣਾ ਕਰਮਗੜ੍ਹ ਔਤਾਂ ਵਾਲੀ।
ਕਰਮਗੜ੍ਹ ਔਤਾਂ ਵਾਲੀ।
ਹਾਂ।
ਠੀਕ ਆ, ਨੇੜੇ ਤਲਵੰਡੀ ਅਕਲੀਆ ਰਹਿ ਜਾਂਦਾ ਹਨਾ?
ਨੇੜੇ ਤਲਵੰਡੀ ਅਕਲੀਆ, ਮਾਖਾ ਮੋੜ ਤੋਂ 1.5 ਕਿਲੋਮੀਟਰ ਰਹਿ ਜਾਂਦਾ।
ਮਾਖਾ ਮੋੜ ਤੋਂ 1.5 ਕਿਲੋਮੀਟਰ ਪਿੰਡ ਰਹਿ ਜਾਂਦਾ ਆਪਣਾ। ਠੀਕ ਆ ਬਾਈ। ਤੇ ਬਾਈ ਆਪਾਂ ਗੱਲ ਕਰਦੇ ਆ ਜਿਹੜੀ ਤੇਰੇ ਮਗਰ ਝੋਟੀ ਖੜੀ ਆ ਹਨਾ ਇਹਦੀ, ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਦੂਜੇ ਸੂਏ ਸੂਈ ਹੈ ਬਾਈ।
ਦੂਜੇ ਸੂਏ ਸੂਈ ਹੋਈ ਹੈ।
ਹਾਂ।
ਕਿੰਨੇ ਦਿਨ ਹੋ ਗਏ ਬਾਈ?
ਨੌਵਾਂ ਦਿਨ ਆ।
ਨੌਵਾਂ ਦਿਨ ਸੂਈ ਨੂੰ।
ਹਾਂ।
ਕਿੰਨਾ ਦੁੱਧ ਹੁਣ ਜਮਾ ਤੋਲਦਾ ਬਾਈ, ਜਮਾ ਕੰਡੇ ਲਾਵਾਂ?
ਹੁਣ 12 ਲੀਟਰ ਆ।
12 ਲੀਟਰ।
ਹਾਂ।
ਠੀਕ ਆ। ਤੇ 9 ਦਿਨ ਹੋ ਗਏ ਸੂਈ ਨੂੰ।
ਹਾਂ।
ਤੇ ਮਗਰ ਬੱਚਾ ਕੱਟਾ ਕਿ ਕੱਟੀ?
ਕੱਟਾ।
ਕੱਟਾ।
ਹਾਂ।
ਠੀਕ ਆ। ਤੇ ਕੱਟਾ ਵੀ ਤੁਸੀਂ ਕਹਿੰਦੇ ਸੀਗੇ ਵੀ ਜਿਹੜਾ ਹੈਗਾ ਗੋਪੀ ਬੁੱਲ ਹਨਾ, ਉਹਦਾ ਹੈਗਾ।
ਹਾਂ, ਗੋਪੀ ਵਾਲਾ, ਹਾਂ। ਹਾਂ।
ਠੀਕ ਹੈ। ਤੇ ਲੈ ਵੀ ਦਰਸ਼ਕੋ ਹਨਾ, ਆਹ ਕੱਟਾ ਆ ਗਿਆ। ਤੇ ਮਾੜਾ ਜਿਹਾ ਬਾਈ ਖੜਾ ਕਰੀ, ਇਹਦਾ ਆਪਾਂ ਦਿਖਾ ਦਈਏ ਦਰਸ਼ਕਾਂ ਨੂੰ ਖੜਾ ਮਤਲਬ ਨਾੜੂਆ ਵੀ ਮੈਨੂੰ ਐਂ ਲੱਗਦਾ ਜਦੋਂ ਮੈਂ ਪਹਿਲਾਂ ਦੇਖਿਆ ਸੀ ਨਾਲ ਹੀ ਸੀਗਾ। ਆਹ ਦੇਖ ਲਓ ਦੋਸਤੋ ਹਨਾ, ਤੇ ਬਾਈ ਨੇ ਸਹੀ ਦਿਨ ਦੱਸੇ ਹੈਗੇ। ਤੇ ਬਾਕੀ ਹੁਣ ਤੁਸੀਂ ਗੌਰ ਨਾਲ ਚੈੱਕ ਕਰ ਲਓ ਕੱਟੇ ਨੂੰ, ਤੇ ਆਪਾਂ ਤੁਹਾਨੂੰ ਝੋਟੀ ਵੀ ਦਿਖਾਵਾਂਗੇ। ਤੇ ਬਾਈ ਜਿਵੇਂ ਤੁਸੀਂ ਕਿਹਾ ਹੈਗਾ 12 ਲੀਟਰ ਜਮਾ ਤੋਲੋਗੇ?
ਹਾਂ।
ਜਮਾ?
ਜਮਾਂ 12 ਲੀਟਰ ਡੱਬੇ ਮਰਵਾ ਕੇ ਘਰੋਂ।
ਠੀਕ ਆ। ਠੀਕ ਹੈ।
ਹਾਂ।
ਤੇ ਤੁਹਾਡੀ ਆਸ ਮੁਤਾਬਕ ਕਿੰਨਾ ਕੁ ਦੁੱਧ ਦੇ ਸਕਦੀ ਹੈ ਇਹ ਝੋਟੀ?
ਦੁੱਧ 15 ਕ੍ਰਾਸ ਕਰੂਗੀ।
15 ਕ੍ਰਾਸ ਕਰੂਗੀ?
ਹਾਂ।
ਠੀਕ ਆ। ਤੇ ਆਪਾਂ ਬਈ ਪਹਿਲਾਂ ਖੜੀ ਝੋਟੀ ਦਿਖਾ ਦਈਏ, ਫਿਰ ਆਪਾਂ ਤੋਰ ਕੇ ਦਿਖਾਵਾਂਗੇ। ਲੈ ਵੀ ਦਰਸ਼ਕੋ, ਕੱਦ ਕਾਠ ਦੀ ਜੱਜਮੈਂਟ ਤੁਸੀਂ ਲਾ ਲਓ ਹਨਾ ਝੋਟੀ ਦੀ, ਕੱਦ ਕਾਠ ਵੀ ਬਹੁਤ ਹੈਗਾ, ਸਿੰਗਾਂ ਦੀ ਵੀ ਸੋਹਣੀ ਆ। ਬਾਕੀ ਥੱਲੋਂ ਜਿਹੜੀ ਹੈਗੀ ਹੈ ਨਾ ਬਹੁਤ ਸਾਫ਼ ਝੋਟੀ ਹੈ। ਇਹ ਆਹ ਦੇਖ ਲਓ ਤੁਸੀਂ, ਜਿਹੜੀ ਦੁੱਧ ਨਾੜ ਹੈ ਜਿਹੜੀ, ਉਹ ਵੀ ਤੁਸੀਂ ਕਹਿ ਦਿੰਦੇ ਹੁੰਦੇ ਆ ਹਨਾ ਵੀ ਉਹ ਵੀ ਚੰਗੀ ਫੁੱਲਦੀ ਆ, ਥੱਲੋਂ ਬੰਦ ਲੇਵੇ ਵਾਲੀ ਆ, ਬਹੁਤ ਸੋਹਣੀ ਅਡਰ ਕੁਆਲਿਟੀ ਵਾਲੀ ਝੋਟੀ ਰਹੂਗੀ। ਤੇ ਬਾਈ ਜੀ ਮਾੜੀ ਜਿਹੀ ਤੋਰੇ ਝੋਟੀ ਦੇਖ ਲਓ ਤੁਸੀਂ, ਜਾਤ ਕੁਆਲਿਟੀ ਹੈਗੀ ਚੰਗੀ, ਪਿੱਠ ਪੁੱਠ ਦੀ ਬਣਤਰ ਵੀ ਬਹੁਤ ਸੋਹਣੀ ਹੈ। ਤੇ ਆਜੋ ਦਿਖਾਉਣੇ ਆ ਫਿਰ। ਬਾਕੀ ਵਜਨ ਜੀ ਹਾਈਟ ਦੀ ਮੀਡੀਅਮ ਨਹੀਂ ਹੈਗੀ, ਚੰਗੀ ਹਾਈਟ ਵਾਲੀ ਝੋਟੀ ਆ। ਹੱਕ ਦੇ ਵੀ ਹੱਕ ਦੇ, ਕੋਈ ਗੱਲ ਨਹੀਂ। ਤੇ ਆਹ ਦੇਖੋ ਤੁਸੀਂ, ਇਹ ਜਿਵੇਂ ਹੁਣ ਜਮਾ ਆਪਾਂ ਚਵਾਈ ਦੇ ਟਾਈਮ ਜਿਵੇਂ ਸ਼ਾਮ ਨੂੰ ਹਨਾ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹੈਗੇ। ਇਹ ਹੁਣ ਤੁਸੀਂ ਚੈੱਕ ਕਰ ਲਓ, ਦੇਖੋ। ਲਿਆ ਬਾਈ ਲਿਆ ਉਹਨਾਂ ਨੂੰ।
ਬਾਈ ਹੁਣ ਇਦੋਂ ਬਾਅਦ ਮੈਨੂੰ ਐਂ ਲੱਗਦਾ ਵੀ ਆਪਣਾ ਚਵਾਈ ਦਾ ਟਾਈਮ ਹੀ ਹੋਊ ਹਨਾ?
ਹਾਂ।
ਕਿੰਨੇ ਕੁ ਵਜੇ ਚੋਣੀ ਹੋ ਬਾਈ ਤੜਕੇ ਹੱਥ ਨੇ?
5 ਵਜੇ।
5 ਵਜੇ, ਠੀਕ ਆ। ਲੈ ਵੀ ਦਰਸ਼ਕੋ, ਤੁਸੀਂ ਚੈੱਕ ਕਰਿਓ ਝੋਟੀ ਦੀ, ਥੱਲੋਂ ਬਹੁਤ ਸਾਫ ਸੁਥਰੀ ਝੋਟੀ ਹੈਗੀ। ਬਣਦੇ ਵੀ ਬਣਦੇ। ਤੇ ਆਜੋ ਆਪਾਂ ਨੰਬਰ ਬਾਈ ਦਾ ਤੇ ਸਾਰੀ ਹੋਰ ਡਿਟੇਲ ਹੈ ਜਿਹੜੀ ਉਹ ਵੀ ਲੈ ਕੇ ਦਿੰਦੇ ਆ। ਮੈਂ ਤੁਹਾਨੂੰ ਇਹ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹਨਾ ਵੀ ਝੋਟੀ ਥੱਲੋਂ ਆ ਜਿਹੜੀ ਕਿਸੇ ਪਾਸੋਂ ਹੱਥ ਧਰਾ ਨਹੀਂ ਹੈਗਾ। ਬਾਕੀ ਚਵਾਈ ਕਰਕੇ ਤਸੱਲੀ ਤੁਸੀਂ ਇੱਥੇ ਆ ਕੇ ਆਪਦੀ ਆਪ ਕਰਨੀ ਹੈ ਦੋਸਤੋ। ਆਪਣਾ ਕੰਮ ਹੈ ਜਿਹੜਾ ਵੀ ਤੁਹਾਨੂੰ ਥੱਲੋਂ ਜਿਹੜੀ ਜਮਾਂ ਚੈੱਕ ਕਰਾਉਣੀ ਆ ਹਨਾ। ਆਹ ਦੇਖ ਲਓ, ਚੰਗੀ ਹੈ ਝੋਟੀ, weight ਵੀ ਚੰਗਾ ਝੋਟੀ ਦਾ। ਤੇ ਬਾਈ ਇੱਕ ਗੱਲ ਹੋਰ ਦੱਸੀ, ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
13 ਲੀਟਰ ਦਿੱਤਾ।
13 ਲੀਟਰ ਚੋਇਆ ਹੋਇਆ?
ਹਾਂ ਹਾਂ, ਜਮਾ ਜਮਾ ਘਰ ਦੀ ਕੱਟੀ ਆਪਣੀ।
ਜਮਾ ਠੀਕ। ਕਿੰਨਾ ਚਿਰ ਦੁੱਧੋਂ ਪਹਿਲਾਂ ਹਟੀ ਇਹ?
3 ਮਹੀਨੇ।
3 ਮਹੀਨੇ ਪਹਿਲਾਂ ਹਟ ਗਈ ਸੀਗੀ।
ਹਾਂ।
ਠੀਕ ਆ। ਤੇ ਬਾਈ ਇੱਕ ਆਪਦਾ ਰੇਟ ਦੱਸੇਗਾ, ਝੋਟੀ ਦਾ ਰੇਟ ਕੀ ਕਰਦੇ ਹੋ?
ਰੇਟ 1.5 ਲੱਖ।
ਰੇਟ 1.5 ਲੱਖ ਰੁਪਈਆ।
ਹਾਂ।
ਕਿੰਨੇ ਦੀ ਹੋ ਜੂ? ਹਾਂ ਨਾ? ਮਾਨ ਤਾਨ ਹੋ ਜੂ?
ਹਾਂ ਨਾ। ਹਾਂ, ਕਰ ਦਿਆਂਗੇ।
ਕਿੰਨਾ ਕੁ?
ਮਾਨ ਤਾਂ ਕਰ ਦਿਆਂਗੇ 4-5 ਹਜ਼ਾਰ।
4-5 ਹਜ਼ਾਰ, ਠੀਕ।
ਬਾਕੀ ਜਿਹੜਾ ਵੀਡੀਓ ਦੇਖ ਕੇ ਆਊ, 1000 ਰੁਪਇਆ ਹੋਰ ਕਰ ਦਿਆਂਗੇ।
ਅੱਛਾ, 1000 ਰੁਪਈਆ ਹੋਰ ਕਰ ਦਿਓ।
ਹਾਂ।
ਠੀਕ ਹੈ। ਤੇ ਬਾਈ ਨੰਬਰ ਬੋਲੀ ਤੇਰਾ।
97790।
97790।
45691। 91।
45691। ਠੀਕ ਹੈ ਬਾਈ, ਧੰਨਵਾਦ ਤੇਰਾ। ਲੈ ਵੀ।